ਅੱਜ ਇਹ ਬੱਚਾ ਛੱਤ ਤੋਂ ਥੱਲੇ ਸਾਡੇ ਘਰੇ ਡਿੱਗ ਪਿਆ ਸੀ। ਸੋ ਆਪਾਂ ਇਹਨੂੰ ਇਹਦੇ ਮਾਂ ਪਿਓ ਲਵੇ ਛੱਡ ਕੇ ਆਉਂਦੇ ਹਾਂ ਛੱਤ ਤੇ ਤਾਂ। ਸੋ ਫੁੱਲ ਵੀਡੀਓ ਜ਼ਰੂਰ ਦੇਖਿਓ। ਸੋ ਜਾਨਵਰਾਂ ਨਾਲ ਪਿਆਰ ਕਰਿਆ ਕਰੋ ਵੀਰ ਜੀ, ਇਹਨਾਂ ਨੂੰ ਮਾਰਿਆ ਨਾ ਕਰੋ।
ਛੱਡ ਕੇ ਆਈਏ ਮਾਂ ਕੋਲ ਭਾਈ, ਛੱਡ ਕੇ ਆਉਣੇ ਆ ਬੱਚੇ ਨੂੰ। ਉਹ ਵਰਦੇ ਆਈ ਉੱਡ ਗਿਆ। ਉਹ ਆ ਗਿਆ, ਦੇਖੀ ਚਿੜੀਆਂ। ਆ ਜਾ ਪੁੱਤ, ਆ ਜਾ, ਆਪਦੇ ਆਪ ਚੱਕ ਲੈਣਗੇ। ਉਹ ਤਾਹਾਂ ਮਾਰ, ਤਾਹਾਂ ਮਾਰ ਉਹਦੇ। ਆ ਗਏ ਸਾਰੇ ਰਿਸ਼ਤੇਦਾਰ ਆ ਗਏ ਇਹਨਾਂ ਦੇ। ਉਹ ਆ ਗਏ, ਉਹ ਆ ਗਏ ਦੇਖ। ਆ ਜਾ, ਆ ਜਾ, ਉਰਾਂ ਆ ਜਾ ਤੂੰ। ਰਿਸ਼ਤੇਦਾਰ ਇਕੱਠੇ ਹੋ ਗਏ ਸਾਰੇ ਇਹਨਾਂ ਦੇ। ਆ ਗਏ ਰਿਸ਼ਤੇਦਾਰ ਭਾਈ। ਆਪਦੇ ਬੱਚੇ ਤੱਕ ਖਾਤਰ ਕਿਵੇਂ ਤੜਫ ਰਹੇ ਨੇ। ਕਿੰਨੀ ਖੁਸ਼ੀ ਮਿਲ ਰਹੀ ਹੈ ਆਪਦੇ ਬੱਚੇ ਨੂੰ ਦੇਖ ਕੇ। ਸੋ ਜਾਨਵਰਾਂ ਦਾ ਭਲਾ ਕਰਿਆ ਕਰੋ ਵੀਰ ਜੀ।